ਰੁਪਇਆ ਤੇ ਪਰਿਵਾਰ ਦੀ ਨੌਕਰੀ ਜਿਹੜੀ ਉਹ ਨਾਲ ਹੀ ਨੇ।
ਉਹ ਜਿਹੜੀ ਪਰਿਵਾਰ ਦੀ ਨੌਕਰੀ 1 ਕਰੋੜ ਰੁਪਇਆ, ਉਹਦਾ ਤੈਅ ਹੋ ਚੁੱਕਿਆ ਸਾਡਾ ਪਹਿਲੇ ਆਲਰੇਡੀ। ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ FIR ਕੀਤੀ ਜਾਏ, FIR ਕਰਕੇ ਗੱਲ ਨੂੰ ਅੱਗੇ ਤੋਰਿਆ ਜਾਏ।
ਹੁਣ ਲੈ ਕੇ ਜਾਓਗੇ ਜੀ ਮ੍ਰਿਤਕ ਦੇ ਨੂੰ?
ਮ੍ਰਿਤਕ ਦੇ ਖਨੌਰੀ ਬਾਰਡਰ
ਹੁਣ ਲੈ ਕੇ ਜਾਓਗੇ?
ਮ੍ਰਿਤਕ ਦੇ ਹੁਣ ਲੈ ਕੇ ਜਾਓਗੇ ਕਿ ਉਰੇ ਪਈ ਰਹੇਗੀ
ਲੈ ਕੇ ਜਾਓਗੇ ਤੁਸੀਂ?
ਹੁਣ ਲੈ ਕੇ ਜਾਓਗੇ ਮ੍ਰਿਤਕ ਦੇ ਨੂੰ?
ਨਹੀਂ, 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 ਹੁਣ ਨਹੀਂ, ਅਨੇ ਸਵੇਰ ਮਤਲਬ ਡੈੱਡ ਬੋਡੀ ਨੂੰ ਅਸੀਂ ਸਵੇਰ ਲੈ ਕੇ ਜਾਵਾਂਗੇ।
ਹੁਣ ਸਹਿਮਤੀ ਹੈ ਜੀ ਤੁਹਾਡੀ?
ਖਨੌਰੀ ਬਾਰਡਰ ਲੈ ਕੇ ਜਾਓਗੇ?
ਹਾਂ, ਖਨੌਰੀ ਬਾਰਡਰ।
ਸਹਿਮਤੀ ਹੈ ਹੁਣ?
ਸਰ, ਅਗਲਾ ਸਟੈਪ ਕੀ ਰਹੇਗਾ ਜੀ?
ਸਹਿਮਤੀ ਹੈ ਜੀ ਤੁਹਾਡੀ?
ਕਿਹੜੇ ਪਾਸੇ ਲੈ ਕੇ ਜਾਣਾ?
ਸਹਿਮਤੀ ਹੈ ਹੁਣ?
ਡੱਲੇਵਾਲ ਸਾਹਿਬ, ਇਸ ਦੇ ਇਸੇ ਕਰਕੇ ਡੈਡਲੌਕ ਬਣਿਆ ਹੋਇਆ ਸੀ ਕਿ ਦੂਜੇ ਪਾਸੇ ਕੋਈ ਜਿਹੜਾ ਨਹੀਂ ਕੀਤਾ ਜਾ ਰਿਹਾ। ਅਗਲੀ ਵਾਰ 29 ਤਰੀਕ ਦੇ ਜਿਹੜਾ ਫੈਸਲਾ ਗਿਆ
ਦੇਖੋ, ਹਾਂ, ਸਾਡਾ ਮਤਲਬ ਮੀਟਿੰਗਾਂ ਸਾਰਾ ਦਿਨ ਚੱਲੀਆਂ ਨੇ। ਸਾਰਾ ਦਿਨ ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ।
ਜੀ,
ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ, ਕੱਲ੍ਹ ਤੱਕ ਅਸੀਂ ਮਤਲਬ ਅਨਾਉਂਸਮੈਂਟ ਕਰਾਂਗੇ। ਕੱਲ੍ਹ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਕਿ ਸਾਨੂੰ ਸ਼ੁਭਕਰਨ ਦਾ ਸੰਸਕਾਰ, ਅੰਤਿਮ ਸੰਸਕਾਰ ਕਰਾਂਗੇ। ਉਸ ਤੋਂ ਬਾਅਦ ਮਤਲਬ ਅਸੀਂ ਅਗਲਾ ਸਾਨੂੰ ਅਨਾਉਂਸਮੈਂਟ ਕਰਾਂਗੇ।
ਇਹ FIR ਜਿਹੜੀ ਆ, ਤੁਸੀਂ ਵਕੀਲਾਂ ਦੇ ਰਾਹੀਂ, ਜਿਹੜੀ ਮਾਹਰਾਂ ਦੇ ਰਾਹੀਂ ਕੋਈ ਵਿਚਾਰੀ ਆ?
ਜੀ, ਜੋ ਪੱਖ ਸਾਰੇ ਵਾਚ ਕੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠ ਇਹਦੀ FIR ਨੂੰ ਕਰਵਾਇਆ, ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਇਆ ਹੈਗਾ ਕਿ ਜਾਂ ਪਹਿਲੇ ਹੀ ਸਹਿਮਤੀ ਬਣੀ ਸੀਗੀ, ਕਿਉਂਕਿ ਇਹ ਕੋਰਟ ਦੇ ਵਿੱਚ ਵੀ ਮਾਮਲਾ ਸੀਗਾ ਸਰ ਇਹ?
ਹਾਈ ਕੋਰਟ ਦੇ ਵਿੱਚ।
ਦੇਖੋ, ਗੱਲ ਪਤਾ ਕੀ ਹੈ,
ਦਿਨ ਕਾਫੀ ਲੱਗ ਗਏ ਸਰ।
ਜੀ।
ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹੂੰਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲਾਇਕੀ ਸੀ ਜਿਹੜਾ ਇੱਥੋਂ ਤੱਕ ਇੰਨਾ ਕੁਝ ਕਰਨਾ ਪਿਆ। 2 ਦਿਨ ਤੋਂ, 3 ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋਡਾਂ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ। ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ। ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ, ਇਨਸਾਫ ਦੇਣ ਵਾਸਤੇ ਮਾਮਲੇ ਤੇ ਆ ਕੇ ਵੀ ਜੇਕਰ ਇਹ ਹੋਵੇ ਕਿ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ, ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਹੈ ਪੰਜਾਬ
ਕਾਫੀ
ਇਸ ਤੋਂ ਅਗਲੀ ਰਣਨੀਤੀ
ਲਈ।
ਲੰਬਾ ਅਰਸਾ ਲੱਗ ਗਿਆ ਡੱਲੇਵਾਲ ਸਾਹਿਬ, ਕਾਫੀ।
ਕੋਰਟ ਦੀ ਜਿਹੜੀ ਫਟਕਾਰ ਤੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੋਇਆ।
ਹਾਂ, ਇਹ ਕਿਹਾ ਜਾ ਸਕਦਾ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ, ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ। ਮੈਂ ਫਿਰ ਇਹ ਬੇਨਤੀ ਕਰਦਾ ਕਿ ਕੋਰਟ 'ਚ ਜਾਣਾ ਹੀ ਕਿਉਂ ਪਵੇ ਗੱਲ, ਕੋਰਟ 'ਚ ਜਾਵੇ ਹੀ ਕਿਉਂ ਗੱਲ? ਸਾਡੀ ਸਰਕਾਰ ਹੈ, ਸਾਡੀ ਸਰਕਾਰ ਬਾਰ-ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ, ਅਸੀਂ ਆਪਦੇ ਪੰਜਾਬ ਦੇ ਨਾਲ ਆ। ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲੇਆਮ ਹੋਇਆ ਉੱਥੇ, ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ ਬਜਾਏ ਮੂੰਹ ਬੰਦ ਕਰਕੇ ਬੈਠ ਗਈ, ਉਹ ਠੀਕ ਨਹੀਂ ਸੀਗਾ।
ਤੁਹਾਨੂੰ ਲੱਗਦਾ ਕਿ ਦੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ, ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀਗਾ ਜਿਹੜਾ?
ਨਹੀਂ, ਇਹ ਤੇ ਅਸੀਂ ਤਾਂ ਸਪਸ਼ਟ ਕਰਿਆ ਤੇ ਬਹੁਤ ਵਾਰੀ ਕਿਹਾ ਇਹ ਗੱਲ ਕਿ ਸਰਕਾਰ ਦੀ ਨਲਾਇਕੀ ਹੈ।
ਡੱਲੇਵਾਲ ਸਾਹਿਬ, ਕਿੰਨਾ ਇੰਨਾ ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ?
ਇਹ
ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਹ ਸਹਿਮਤੀ ਬਣੀ ਹੈਗੀ ਹੈ?
ਨਹੀਂ, ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ। ਇਹਦੇ ਤਾਂ ਸਾਫ਼ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ 1 ਕਰੋੜ ਰੁਪਏ ਦਾ ਮਤਲਬ ਅਨਾਉਂਸਮੈਂਟ ਕੀਤੀ। ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ, ਇੱਕ ਸ਼ਹੀਦ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਨੂੰ ਮਿਲਣ।
ਇਸ ਪਾਸੇ ਤੋਂ ਸੰਤੁਸ਼ਟ ਹੋ ਤੁਸੀਂ? ਜਥੇਬੰਦੀ ਸੰਤੁਸ਼ਟ ਹੈ?
ਹਾਂ, ਇੱਕ ਫਿਲਹਾਲ ਦੇਖੋ, ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ, ਉਹ ਤੁਸੀਂ ਸੈਟੀਸਫਾਈਡ ਹੈ।
ਤਾਂ ਵੱਡੀ ਕਾਰਵਾਈ ਕੀਤੀ ਗਈ ਹੈ, FIR ਦਰਜ ਹੋ ਗਿਆ ਹੈ। ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਪਹੁੰਚੇ ਨੇ ਰਜਿੰਦਰਾ ਮੋਰਚਰੀ ਦੇ ਵਿੱਚ ਔਰ ਪੋਸਟਮਾਰਟਮ ਹੋਵੇਗਾ। ਇਸ ਵੇਲੇ ਦੀ ਵੱਡੀ ਖਬਰ ਸ਼ੁਭਕਰਨ ਦਾ ਪੋਸਟਮਾਰਟਮ ਹੋਵੇਗਾ। ਇਹ ਲਾਈਵ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਸੀ, ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਪਹੁੰਚੇ ਨੇ। ਇਸ ਵੇਲੇ ਮੋਰਚਰੀ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਇਹ ਪੁਸ਼ਟੀ ਕੀਤੀ ਹੈ ਕਿ ਜਿਹੜੀ FIR ਹੋਈ ਹੈ, ਜਿਸ ਦੇ ਵਿੱਚ ਲਾਈਆਂ ਗਈਆਂ ਨੇਗੀਆਂ। ਖਬਰ ਜੋ ਸ਼ੁਭਕਰਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਕਿ ਪੁਲਿਸ ਦੇ ਨਾਲ ਜੋ ਰੇੜਕਾ ਬਣਿਆ ਹੋਇਆ ਸੀ ਉਹ ਸੁਲਝ ਚੁੱਕਾ ਹੈ। ਪੰਜਾਬ ਪੁਲਿਸ ਨੇ FIR ਦਰਜ ਕਰਤੀ ਹੈ, ਜਿਸ ਦੇ ਵਿੱਚ ਧਾਰਾਵਾਂ ਲਾਈਆਂ ਗਈਆਂ ਨੇਗੀਆਂ। ਔਰ ਇਸ ਵੇਲੇ ਇਹ ਤਸਵੀਰ ਤੁਸੀਂ ਰਜਿੰਦਰਾ ਮੋਰਚਰੀ ਦੀ ਵੇਖ ਕਿ ਕੁਝ ਹੀ ਦੇਰ ਤੱਕ ਜਿਹੜੀ ਹੈ ਪੋਸਟਮਾਰਟਮ ਦੀ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ। ਜਿਹੜੇ ਨੇ ਉਹਨਾਂ ਦੇ ਵੱਲੋਂ ਸਾਰੀ ਫਾਰਮੈਲਿਟੀਆਂ ਜਿਹੜੀਆਂ ਨੇ ਉਹ ਪੂਰੀਆਂ ਕਰਾਈਆਂ ਜਾ ਰਹੀਆਂ ਨੇਗੀਆਂ ਔਰ 302 ਦੀ ਧਾਰਾ ਜਿਹੜੀ ਹੈ ਉਹ ਲਾਈ ਗਈ ਹੈਗੀ ਹੈ, 114 ਜਿਹੜੀ ਉਹ ਲਾਈ ਗਈ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰ ਸਿੱਧੀ ਰਜਿੰਦਰਾ ਹਸਪਤਾਲ ਦੀਆਂ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਮੋਰਚਰੀ ਦੇ ਬਾਹਰ ਇਹ ਤਮਾਮ ਪੁਲਿਸ ਬਲ ਜਿਹੜਾ ਉਹ ਖੜਾ ਹੈ ਔਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਪਹੁੰਚੇ ਨੇ। ਕਹਿੰਦੇ ਨੇ ਕੱਲ ਅੰਤਿਮ ਸੰਸਕਾਰ ਕੀਤਾ ਜਾਵੇਗਾ ਪੂਰੇ ਰੀਤੀ ਰਿਵਾਜਾਂ ਦੇ ਨਾਲ। ਇਹ ਐਕਸਕਲੂਸਿਵ ਤਸਵੀਰ ਜਿਹੜੀ ਆ ਉਸ FIR ਦੀ ਦੇਖ ਸਕਦੇ ਹੋ, ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀ। 21 ਤਰੀਕ ਤੋਂ ਲੈ ਕੇ ਇਹ ਰੇੜਕਾ ਬਣਿਆ ਹੋਇਆ ਸੀ ਔਰ ਇਸ ਵੇਲੇ ਇਹ ਤਸਵੀਰ ਜਿਹੜੀ ਉਸ FIR ਦੀ ਦੇਖ ਰਹੇ ਹੋ, 41 ਨੰਬਰ FIR ਜਿਹੜੀ ਹੈ ਉਹ ਦਰਜ ਹੋਈ ਹੈ। ਔਰ ਇਹ ਇਸ ਵੇਲੇ ਦੀ ਤਸਵੀਰ ਹੈ ਜਦੋਂ ਜਗਜੀਤ ਸਿੰਘ ਡੱਲੇਵਾਲ ਮੋਰਚਰੀ ਦੇ ਵਿੱਚ ਪਹੁੰਚੇ ਨੇਗੇ ਔਰ ਜਿੱਥੇ ਮ੍ਰਿਤਕ ਦੇਹ ਨੂੰ ਰੱਖਿਆ ਗਿਆ, ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ। ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਪਹੁੰਚੇ ਨੇ ਔਰ ਅੰਦਰ ਕੁਛ ਹੀ ਦੇਰ ਪਹਿਲਾਂ ਜਿਹੜੀ ਉਹ ਗੱਡੀ ਵੀ ਪਹੁੰਚੀ ਸੀਗੀ, ਜਿਸ ਗੱਡੀ ਦੇ ਵਿੱਚ ਸ਼ੁਭਕਰਨ ਦੇ ਪਿਤਾ ਜਿਹੜੇ ਨੇ ਉਹ ਬੈਠੇ ਹੋਏ ਸੀ ਔਰ ਉਹ ਅੰਦਰ ਗਏ ਨੇ, ਕਿਉਂਕਿ ਪਿਤਾ ਦੀ ਤਮਾਮ ਫਾਰਮੈਲਿਟੀਜ਼ ਇਸ ਪੂਰੇ ਜਿਹੜੀ ਜੀ ਕਾਰਵਾਈ ਜਿਹੜੀ ਹੈ ਉਹ ਕਰਾਈ ਜਾ ਰਹੀ ਹੈਗੀ ਹੈ। ਲੇਕਿਨ ਇਸ ਵੇਲੇ ਇਹ ਤਸਵੀਰ ਪੂਰੇ ਪੰਜਾਬ ਦੀ ਨਿਗਾਹਾਂ ਇਸ ਦੇ ਉੱਪਰ ਹੋਣਗੀਆਂ, ਕਿਉਂਕਿ ਹਰ ਘਰ ਦੇ ਵਿੱਚ ਇੱਕੋ ਹੀ ਗੱਲ ਚੱਲ ਰਹੀ ਸੀ ਕਿ ਕਦੋਂ ਸ਼ੁਭਕਰਨ ਨੂੰ ਇਨਸਾਫ ਮਿਲੇਗਾ। ਔਰ ਸ਼ੁਭਕਰਨ ਦੇ ਨਾਲ ਜਿਹੜਾ ਪੇਚਾ ਬਣਿਆ ਹੋਇਆ ਸੀ, ਖਾਸ ਤੌਰ ਤੇ ਪ੍ਰਸ਼ਾਸਨ ਦੇ ਨਾਲ, ਕਿ FIR ਦਰਜ ਕੀਤੀ ਜਾਵੇ, ਤੇ ਇਸ FIR ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੈ FIR ਹੋ ਚੁੱਕੀ ਹੈ। 41 ਨੰਬਰ FIR ਹੈ, FIR ਜਿਹੜੀ ਉਹ ਦਿੱਤੀ ਗਈ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰ ਹੈ ਬਠਿੰਡਾ ਦੇ ਰਾਮਪੁਰਾ ਦੇ ਵਿੱਚ FIR ਦਿੱਤੀ ਗਈ ਹੈ, ਸਦਰ ਰਾਮਪੁਰਾ ਦੇ ਵੱਲੋਂ FIR ਦਿੱਤੀ ਗਈ ਹੈ। ਔਰ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਜਿਹੜੀ ਬੱਲੋਂ ਥਾਣੇ ਦੇ ਵਿੱਚ ਜਿਹੜਾ ਉਹ ਤਾਲੁਕ ਰੱਖਦਾ ਸੀਗਾ, ਉਹ ਜਿਹੜੀ ਇਹ ਤਸਵੀਰ ਹੈ ਇਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਉਹ ਦਿੱਤੀ ਗਈ ਹੈਗੀ ਹੈ। ਔਰ ਇਸ ਵੇਲੇ ਜਿਹੜੀ ਇਹ ਤਸਵੀਰ ਜਿਹੜੀ ਦੇਖ ਸਕਦੇ ਹੋ, ਮਾਫੀ ਚਾਹੁੰਦਾ, ਪਾਤੜਾਂ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈ ਇਹ FIR ਦਿੱਤੀ ਗਈ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਾਤੜਾਂ ਦੇ 41 ਨੰਬਰ FIR ਜਿਹੜੀ ਹੈ ਉਹ ਦਰਜ ਹੋਈ ਹੈ। ਔਰ ਜੋ ਰੇੜਕਾ ਲਗਾਤਾਰ ਕਿਸਾਨਾਂ ਤੇ ਪ੍ਰਸ਼ਾਸਨ ਵਿਚਾਲੇ ਬਣਿਆ ਹੋਇਆ ਸੀ, ਕਿਉਂਕਿ 1 ਕਰੋੜ ਦੀ ਜਿਹੜੀ ਹੈ ਮੁਆਵਜ਼ਾ ਜਿਹੜਾ ਉਹ ਮੁੱਖ ਮੰਤਰੀ ਦੇ ਵੱਲੋਂ ਅਨਾਉਂਸ ਕਰ ਦਿੱਤਾ ਗਿਆ ਸੀ, ਸ਼ਹਾਦਤ ਦਾ ਦਰਜਾ ਅਨਾਉਂਸ ਕਰ ਦਿੱਤਾ, ਲੇਕਿਨ ਰੇੜਕਾ FIR ਲੈ ਕੇ ਸੀਗਾ। ਔਰ FIR ਦੇ ਉੱਪਰ ਹੁਣ ਜਿਹੜੀ ਹੈ FIR ਹੋ ਚੁੱਕੀ ਹੈ ਔਰ ਕੱਲ ਬੜੇ ਹੀ ਰੀਤੀ ਰਿਵਾਜਾਂ ਦੇ ਨਾਲ ਅੰਤਿਮ ਸੰਸਕਾਰ ਜਿਹੜਾ ਹੈ ਉਹ ਸ਼ੁਭਕਰਨ ਦਾ ਕੀਤਾ ਜਾਵੇਗਾ। 8 ਦਿਨ ਪੂਰੇ ਹੋ ਚੁੱਕੇ ਨੇਗੇ। ਅੱਠਵਾਂ ਦਿਨ ਸੀਗਾ ਜਦੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਰਜਿੰਦਰਾ ਹਸਪਤਾਲ ਦੇ ਮੋਰਚਰੀ ਦੇ ਵਿੱਚ ਸੀਗੀ। ਕਾਫੀ ਘੰਟੇ ਬੀਤਣ ਤੋਂ ਬਾਅਦ, ਕਾਫੀ ਰੇੜਕੇ ਹੋਣ ਤੋਂ ਬਾਅਦ ਜਿਹੜੀ ਹੈ ਪੂਰਾ ਹੋਇਆ। ਪ੍ਰਧਾਨ ਜੀ, ਕੀ ਕਹੋਗੇ? FIR ਹੋਈ ਹੈ, 3 ਦਿਨ ਪੁਲਿਸ ਨੇ ਇਹ FIR ਦਿੱਤੀ ਹੈ।
FIR ਵੀ ਸਾਡੀ ਪਹਿਲੀ ਮੰਗ ਇਹੀ ਸੀਗੀ ਵੀ ਸਾਨੂੰ FIR ਦੀ ਕਾਪੀ ਮਿਲ ਜੇ, ਅਸੀਂ ਸਹਿਮਤ ਹਾਂ। ਸਾਡੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਪਹੁੰਚ ਗਏ ਨੇ ਇੱਥੇ। ਹੁਣ ਸਾਰਾ ਜਿੱਦਾਂ ਉਹ ਕਰ ਰਹੇ ਆ, ਅਗਵਾਈ ਚ ਚੱਲ ਰਿਹਾ ਸਭ ਕੁਝ।
ਸੰਤੁਸ਼ਟੀ ਹੈ ਹੁਣ? ਲੱਗਦਾ ਕਿ ਪਰਿਵਾਰ ਦੀ ਵੀ ਸੰਤੁਸ਼ਟੀ ਹੋਏਗੀ?
ਬਿਲਕੁਲ ਬਿਲਕੁਲ, ਸਾਡੀ ਮੰਗ ਇਹੀ ਸੀਗੀ ਵੀ FIR ਦੀ ਕਾਪੀ ਮਿਲ ਜੇ ਸਾਨੂੰ, ਅਸੀਂ ਸੰਤੁਸ਼ਟ ਹਾਂ। 8 ਦਿਨ ਹੋ ਗਏ ਇੱਥੇ, ਦਿਨ ਰਾਤ ਦਾ ਪਹਿਰਾ ਸੀਗਾ ਸਾਡੇ। ਇਹ ਟਹਿਲ ਸਿੰਘ ਜੀ ਆ, ਬੂਟਾ ਸਿੰਘ ਜੀ ਆ, ਕ੍ਰਾਂਤੀਕਾਰੀ ਸਿੱਧੂਪੁਰ ਜਥੇਬੰਦੀ, ਸਾਰੇ ਇਕਜੁੱਟ ਸੀਗੇ, ਸਾਨੂੰ ਕੋਈ ਉਹ ਨਹੀਂ। ਠੀਕ ਹੈ, FIR ਦੀ ਕਾਪੀ ਮਿਲ ਗਈ, ਸੰਤੁਸ਼ਟ ਸੀ ਤੇ ਇਹਦਾ ਬਿਲਕੁਲ ਹੋਣਾ ਚਾਹੀਦਾ।
ਸਭ ਤੋਂ ਵੱਡੀ
ਸਰਕਾਰ ਦੀ ਬੜੀ ਵੱਡੀ ਬੇਨਲਾਇਕੀ ਹੈ, ਜਿਨ੍ਹਾਂ ਨੇ 8 ਦਿਨ ਜਿਹੜੀ ਸਰਕਾਰ ਕਹਿੰਦੀ ਹੈ ਅਸੀਂ ਪੰਜਾਬ ਦੇ ਲੋਕਾਂ ਦੀ ਸਰਕਾਰ ਆ, ਪੰਜਾਬ ਦੇ ਹੱਕਾਂ 'ਚ ਆ, ਪੰਜਾਬ ਦੇ ਕੱਲੇ ਕੱਲੇ ਵਰਕਰ ਨਾਲ ਖੜੀ ਹੈ। ਇਹ ਦੇਖੋ ਬੇਨਲਾਇਕੀ, 8 ਦਿਨ ਦੇ ਵਿੱਚ ਬੜਾ ਨਾਸਾਂ ਤਾਣੀ ਧੂੰ ਲਿਆ ਕੇ ਸਰਕਾਰ ਦੇ ਤਾਂ ਫੈਸਲਾ ਕਰਾਇਆ। ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਲੱਗਦਾ 8 ਦਿਨ ਲੱਗੇ ਇਸ ਪੂਰੇ ਫੈਸਲੇ ਨੂੰ ਹੋਣ ਦੇ ਵਿੱਚ ਬਾਈ ਜੀ?
ਬਿਲਕੁਲ ਜੀ, ਅਸੀਂ ਤਾਂ ਇਹ ਚੀਜ਼ ਦੀ ਨਮੋਸ਼ੀ ਮੰਨਦੇ ਆ ਪਏ। ਸਾਡੇ ਪੰਜਾਬ ਦੇ ਵਿੱਚ ਸਾਡੇ ਪੁੱਤ ਦਾ ਕਤਲ ਹੋਇਆ ਹੋਵੇ ਤੇ ਸਰਕਾਰ ਇੰਨਾ ਲੇਟ ਕਰਦੇ ਪਰਚਾ ਦੇਣ ਵਾਸਤੇ, ਨਹੀਂ ਲਾਉਣ ਦੇ ਬਾਵਜੂਦ ਸਾਡਾ ਪਰਚਾ ਦਰਜ ਹੋਵੇ। ਬਹੁਤ ਜ਼ਿਆਦਾ ਮਤਲਬ ਸਾਨੂੰ ਆਪਣੇ ਆਪ ਤੇ ਹੋ ਰਿਹਾ ਵੀ ਅਸੀਂ ਕੀ ਕੀਤਾ ਹੋਇਆ, ਇਹੋ ਜਿਹਾ ਗੁਨਾਹ ਕੀਤਾ।
ਲੱਗਦਾ ਕਿ ਇਹ ਇਦਾਂ ਦੇ ਇਨਸਾਫ ਜਾਂ ਇਦਾਂ ਦੇ ਉਹ ਧਰਨੇ ਲਾ ਕੇ ਲੈਣੇ ਪੈਣਗੇ?
ਦੇਖੋ ਜੀ, ਜਿਹੜੀ ਤਾਂ ਲੜਾਈਆਂ ਨੇ, ਅਸੀਂ ਤਾਂ ਇਹ ਦੇਖ ਲਿਆ ਵੀ ਜਿਹੜਾ ਵੀ ਕੋਈ ਜੰਗ ਅਸੀਂ ਆਪਾਂ ਜਿੱਤਣੀ ਆ, ਕੋਈ ਅਸੀਂ ਆਪਣੀ ਮੰਗਾਂ ਮਨਵਾਉਣੀਆਂ ਨੇ, ਧਰਨਿਆਂ ਤੋਂ ਬਿਨਾਂ ਸਾਨੂੰ ਕੁਝ ਮਿਲਣਾ ਹੀ ਨਹੀਂ ਹੈਗਾ। ਜਿਹੜੇ ਸਰਕਾਰਾਂ ਲਾਰੇ ਲਾ ਕੇ ਲੈ ਜਾਂਦੇ ਨੇ ਵੋਟਾਂ, ਅਸੀਂ ਤੁਹਾਡੇ ਆਹ ਕਰਾਂਗਾ, ਉਹ ਕਰ ਦਾਂਗੇ, ਤੁਹਾਡੀ ਇਹ ਮੰਗਾਂ ਪੂਰੀਆਂ ਕਰ ਦਾਂਗੇ, ਉਹਨਾਂ ਦੇ ਸਾਰੇ ਜੁਮਲੇ ਨੇ, ਉਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੁੰਦੀ ਹੈਗੀ। ਜਿਹੜੇ ਹੱਕ ਲੈਣੇ ਨੇ, ਹੱਕਾਂ ਵਾਸਤੇ ਸਾਨੂੰ ਲੜਨਾ ਪੈਣਾ ਇਹਨਾਂ ਤੋਂ।
ਲੱਗਦਾ ਹੁਣ ਜੰਗ ਜਿਸ ਤਰੀਕੇ ਨਾਲ ਰੁਕੀ ਸੀਗੀ, ਜੋ ਕੇਂਦਰ ਦੇ ਨਾਲ ਮੰਗਾਂ ਲੈ ਕੇ ਪਹੁੰਚੇ ਸੀਗੇ, ਹਾਲਾਂਕਿ ਇਹ ਇਸ਼ੂ ਇੱਕ ਬਹੁਤ ਵੱਡਾ ਇਸ਼ੂ ਬਣ ਗਿਆ ਜਿਸ ਦੇ ਵਿੱਚ ਸ਼ੁਭਕਰਨ ਦੀ ਮੌਤ ਹੋ ਜਾਂਦੀ ਹੈਗੀ ਔਰ ਸਭ ਦਾ, ਪੰਜਾਬ ਦਾ ਨਹੀਂ, ਪੰਜਾਬ ਦੇ ਬਾਹਰ ਦੇ ਲੋਕਾਂ ਦਾ ਵੀ ਧਿਆਨ ਇਸ ਜਗ੍ਹਾ ਤੇ ਟਿਕਿਆ ਹੋਇਆ ਸੀ ਕਿ ਪਿਛਲੇ 8 ਦਿਨਾਂ ਤੋਂ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਮੋਰਚਰੀ ਦੇ ਵਿੱਚ ਪਈ ਹੈ, ਉਸ ਦਾ ਅੰਤਿਮ ਸੰਸਕਾਰ ਨਹੀਂ ਹੋ ਪਾਇਆ, ਪੋਸਟਮਾਰਟਮ ਨਹੀਂ ਹੋ ਪਾਇਆ, ਕਿ ਹੁਣ ਉਹਨਾਂ ਨੂੰ ਵੀ ਤਸੱਲੀ ਹੋਏਗੀ?
ਬਿਲਕੁਲ ਜੀ, ਜਿਸ ਤਰ੍ਹਾਂ ਕੱਲਾ ਸਾਡਾ ਪੰਜਾਬ ਹੀ ਨਹੀਂ ਸੀਗਾ ਸ਼ੁਭਕਰਨ ਦੀ ਜੋ ਮੌਤ ਹੋਈ ਸੀ ਉਹਨੂੰ ਲੈ ਕੇ ਚਿੰਤਤ, ਦੁੱਖ ਦੇ ਵਿੱਚ ਪੂਰਾ ਆਲ ਵਰਲਡ ਇਸ ਮੌਤ ਨੂੰ ਲੈ ਕੇ ਚਿੰਤਤ ਸੀਗਾ ਵੀ ਪੰਜਾਬ ਦੇ ਵਿੱਚ ਕਿਹੋ ਜਿਹਾ ਕੀ ਹੋ ਗੁਨਾਹ ਕਰ ਬੈਠਾ ਪੰਜਾਬ, ਵੀ ਜਿਹੜਾ ਐਡਾ ਵੱਡਾ ਫੈਸਲਾ ਲੈਣ ਵਾਸਤੇ ਵੀ ਸਰਕਾਰਾਂ ਨੂੰ ਸੋਚਣਾ ਪੈ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਅੱਜ ਦੇਖੋ ਅਸੀਂ ਇੱਥੇ ਤੱਕ ਆਏ ਆ, ਸਾਨੂੰ ਧਰਨੇ ਮੁਜ਼ਾਹਰੇ ਕਰ ਕਰਕੇ ਤਾਂ ਸਾਡਾ ਇਹ ਅੱਜ ਇੱਥੇ ਦਾ ਹੋਇਆ, FIR ਹੋਈ ਆ। ਤਾਂ ਸਾਡਾ ਮਨ ਇੰਨਾ ਭਰਿਆ ਹੋਇਆ ਇਸ ਬੱਚੇ ਦੀ ਡੈਥ ਨੂੰ ਲੈ ਕੇ ਵੀ ਅਸੀਂ ਇਹੋ ਜਿਹੇ ਕਿਹੜੇ ਗੁਨਾਹ ਦੇ ਵਿੱਚ ਚੱਲਦੇ ਆ, ਵੀ ਕੀ ਇਹੋ ਜਿਹਾ ਪਾਪ ਅਸੀਂ ਕੀਤੇ ਹੋਏ ਨੇ ਪੰਜਾਬ ਨੇ, ਵੀ ਜਿਹੜਾ ਹਰੇਕ ਹੀ ਆ ਕੇ ਸਾਡੇ ਪੰਜਾਬ ਨੂੰ ਦੱਬਣਾ ਚਾਹ ਰਿਹਾ। ਜਦ ਕਿ ਪੰਜਾਬ ਨੂੰ ਦੱਬਣ ਵਾਸਤੇ ਨਾ ਪਿੱਛੇ ਸਿਕੰਦਰ ਵੀ ਆਇਆ ਸੀਗਾ, ਸਿਕੰਦਰ ਤੋਂ ਵੀ ਪੰਜਾਬ ਨਹੀਂ ਸੀ ਦੱਬਿਆ ਗਿਆ।
ਅੱਜ ਦੀਆਂ ਸਰਕਾਰਾਂ ਦਾ ਪੰਜਾਬ ਨੂੰ ਕਿੱਥੋਂ ਦੱਬ ਲੈਣਗੀਆਂ? ਇਹ ਪੰਜਾਬ ਜਿਹੜਾ ਜ਼ਮੀਰਾਂ ਵਾਲੇ ਨੇ, ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਦੂਜੇ ਧਰਮਾਂ ਨੂੰ ਜਿਉਂਦਾ ਰੱਖਣ ਵਾਸਤੇ ਮੰਨੇ ਗਏ ਆ। ਸਾਨੂੰ ਦੱਬਣ ਵਾਸਤੇ ਕੌਣ ਆਏਗਾ? ਜਿਹੜਾ ਸਾਡੇ ਸਿਰ ਦੇ ਉੱਤੇ ਸਾਡੇ 10 ਗੁਰੂਆਂ ਦਾ ਛਤਰ ਛਾਇਆ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਨੇ। ਅੱਜ ਸਾਨੂੰ ਪੰਜਾਬ ਨੂੰ ਦੱਬਣ ਵਾਲਾ ਕੋਈ ਨਹੀਂ ਹੈਗਾ। ਆਉਣ ਵਾਲੇ ਦਿਨਾਂ ਵਿੱਚ ਹੁਣ ਜਿਵੇਂ ਕੱਲ੍ਹ ਨੂੰ ਸਾਡਾ ਸ਼ੁਭਕਰਨ ਦਾ ਸੰਸਕਾਰ ਹੋ ਜਾਏਗਾ, ਉਸ ਤੋਂ ਬਾਅਦ ਅਗਲੀ ਰਣਨੀਤੀ ਦਿੱਲੀ ਵਾਸਤੇ ਨਵੀਂ ਤਿਆਰ ਹੋਏਗੀ, ਜੋ ਚੱਲੇਗਾ ਅੱਗੇ ਉਸ ਤੋਂ ਤੇਜ਼ ਹੋ ਕੇ ਇਹ ਉੱਭਰ ਕੇ ਆਵਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਨੇ ਇਸ ਵੇਲੇ ਲਾਈਵ ਤਸਵੀਰਾਂ ਨੇ ਜਦੋਂ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਨੇ। ਪਾਤੜਾਂ ਥਾਣੇ ਦੇ ਵਿੱਚ FIR ਦਰਜ ਹੋਈ ਹੈ, 41 ਨੰਬਰ FIR ਹੈ ਔਰ ਜਿਸ ਦਾ ਰੇੜਕਾ ਲਗਾਤਾਰ ਪਿਛਲੇ 8 ਦਿਨਾਂ ਤੋਂ ਬਣਿਆ ਹੋਇਆ ਸੀਗਾ ਔਰ ਅੱਧੀ ਰਾਤ ਨੂੰ 10:45 ਤੇ FIR ਦਰਜ ਹੁੰਦੀ ਹੈਗੀ ਹੈ। ਜੋ ਲਗਾਤਾਰ ਜਿਸ ਤਰੀਕੇ ਨਾਲ ਪ੍ਰੈਸ਼ਰ ਕਿਸਾਨਾਂ ਦੇ ਵੱਲੋਂ ਬਣਾਇਆ ਜਾ ਰਿਹਾ ਸੀ, ਭਾਵੇਂ ਉਹ ਪ੍ਰਦਰਸ਼ਨ ਕਰਕੇ ਔਰ ਲਗਾਤਾਰ ਜਿਸ ਤਰੀਕੇ ਨਾਲ ਇਹ ਗੱਲਬਾਤ ਰੁਕੀ ਵੀ ਸੀਗੀ, ਲੇਕਿਨ ਅੱਜ ਜਦੋਂ 4:30 ਵਜੇ ਦੇ ਕਰੀਬ 4:30 ਵਜੇ ਜਿਹੜੀ ਮੀਟਿੰਗ ਸ਼ੁਰੂ ਹੁੰਦੀ ਹੈ ਔਰ ਕਾਫੀ ਦੇਰ ਤੱਕ 3 ਤੋਂ 4 ਘੰਟੇ ਮੀਟਿੰਗ ਚੱਲਦੀ ਹੈ, ਜਿਸ ਦੇ ਵਿੱਚ ਪਰਿਵਾਰ ਬੈਠਦਾ ਹੈ, ਕਈ ਕਿਸਾਨ ਆਗੂ ਬੈਠਦੇ ਨੇ ਔਰ ਇਹ ਜਿਹੜੀ ਉਹ ਸਹਿਮਤੀ ਕਿਸੇ ਨਾ ਕਿਤੇ ਬਣਦੀ ਹੈ ਕਿ FIR ਜਿਹੜੀ ਹੈ ਉਹ ਪੁਲਿਸ ਦਵੇਗੀ। ਔਰ ਉਸ ਦੇ ਨਾਲ ਹੁਣ ਪਾਤੜਾਂ ਥਾਣਾ ਜੋ ਕਿ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਆਉਂਦਾ, ਉਸ ਥਾਣੇ ਦੇ ਵਿੱਚ FIR ਦਰਜ ਹੋਈ ਹੈ, 41 ਨੰਬਰ FIR ਹੈ, ਜਿਸ ਦੇ ਵਿੱਚ ਧਾਰਾਵਾਂ 302, 114 ਜਿਹੜੀ ਹੈ। ਪਰਿਵਾਰ ਨੂੰ ਵਾਅਦਾ ਕੀਤਾ ਸੀ, ਕਿਸਾਨ ਜਥੇਬੰਦੀਆਂ ਨੂੰ ਪੁਲਿਸ ਨੇ ਵਾਅਦਾ ਕੀਤਾ ਸੀ, ਭਰੋਸੇ ਦੇ ਵਿੱਚ ਲੈ ਕੇ ਆਈ ਸੀ ਕਿ 4 ਘੰਟਿਆਂ ਦੇ ਵਿੱਚ FIR ਦੀ ਕਾਪੀ ਤੁਹਾਡੇ ਹੱਥ ਦੇ ਜਿਹੜੀ ਹੈ FIR ਜਿਹੜੀ ਹੈ ਉਹ ਆ ਚੁੱਕੀ ਹੈਗੀ ਹੈ। ਔਰ ਉਸ ਦੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਜੋ ਕਿ ਕੰਪਲੇਂਟੈਂਟ ਦੇ ਤੌਰ ਤੇ ਚਰਨਜੀਤ ਸਿੰਘ ਦੇ ਤੌਰ ਤੇ ਜਿਹੜੀ ਹੈ ਇਹ ਉਹਨਾਂ ਦੇ ਵੱਲੋਂ ਲਿਖਾਈ ਗਈ ਹੈਗੀ ਹੈ। ਤਮਾਮ ਵੇਰਵਾ ਪੂਰੀ ਘਟਨਾ ਦਾ ਜਿਹੜਾ ਉਹ ਦਿੱਤਾ ਗਿਆ ਹੈਗਾ ਔਰ ਜੋ ਮੰਗ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ ਤੇ ਉਸ ਦੇ ਉੱਪਰ ਹੁਣ ਪੁਲਿਸ ਨੇ ਉਹ ਇੱਛਾ ਜਿਹੜੀ ਹੈ ਉਹ ਪੂਰੀ ਕੀਤੀ ਕਿਸਾਨਾਂ ਦੀ, ਜਿਸ ਨੂੰ ਲੈ ਕੇ ਰੇੜਕਾ ਬਣਿਆ ਹੋਇਆ ਸੀ। ਜਗਜੀਤ ਸਿੰਘ ਡੱਲੇਵਾਲ ਉਹ ਪਹੁੰਚੇ ਨੇਗੇ, ਉਹਨਾਂ ਦੇ ਵੱਲੋਂ ਇਹ ਖਾਸ ਤੌਰ ਤੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ ਔਰ ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ, ਕਿਉਂਕਿ ਉਹ ਪ੍ਰਸ਼ਾਸਨ ਨੇ ਕਿਹਾ ਸੀ, ਜੋ ਪ੍ਰਸ਼ਾਸਨ ਕਹਿ ਰਿਹਾ ਸੀਗਾ ਕਿ ਅਸੀਂ 4 ਘੰਟਿਆਂ ਦੇ ਵਿੱਚ ਇਹ FIR ਜਿਹੜੀ ਹੈ ਉਹ ਦਰਜ ਕਰਾਂਗੇ ਤੇ FIR ਜਿਹੜੀ ਹੈ ਉਹ ਦਰਜ ਹੋ ਚੁੱਕੀ ਹੈ। ਸਵੇਰੇ ਜਦੋਂ ਦੱਸਿਆ ਜਾ ਰਿਹਾ ਕਿ ਹੁਣ ਪੋਸਟਮਾਰਟਮ ਦੀ ਜਿਹੜੀ ਪ੍ਰੋਸੈਸ ਹੈ ਉਹ ਸ਼ੁਰੂ ਹੋ ਚੁੱਕੀ ਹੈਗੀ ਹੈ। ਇੱਕ ਵਾਰ ਤਸਵੀਰ ਅੰਦਰ ਦੀ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿਸ ਥਾਂ ਤੇ ਪੋਸਟਮਾਰਟਮ ਚੱਲ ਰਿਹਾ ਹੈਗਾ ਇਸ ਵੇਲੇ ਔਰ ਡਾਕਟਰਾਂ ਦਾ ਪੈਨਲ, ਕਿਉਂਕਿ ਡਾਕਟਰਾਂ ਦਾ ਬੋਰਡ ਬਣਾਉਣ ਨੂੰ ਕਿਹਾ ਸੀ ਤੇ ਜੋ ਜਾਣਕਾਰੀ ਮਿਲ ਪਾਈ ਕਿ ਅੰਦਰ ਡਾਕਟਰਾਂ ਦਾ ਪੈਨਲ ਕੁਝ ਮੌਜੂਦ ਹੈ। ਜੋ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜਾ ਪੋਸਟਮਾਰਟਮ ਹੋਵੇਗਾ, ਲੇਕਿਨ ਸਵੇਰੇ ਮ੍ਰਿਤਕ ਦੇਹ ਨੂੰ ਜਿਹੜਾ ਉਹ ਲਿਆਇਆ ਜਾਣਾ ਹੈਗਾ। ਤੇ ਇਸ ਵੇਲੇ ਇਹ ਤਸਵੀਰ ਤੁਸੀਂ ਬਿਲਕੁਲ ਮੋਰਚਰੀ ਦੇ ਬਾਹਰ ਦੀ ਵੇਖ ਰਹੇ ਹੋ ਕਿ ਜਿੱਥੇ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਔਰ ਸ਼ੁਭਕਰਨ ਦੇ ਪਿਤਾ ਉਹ ਅੰਦਰ ਪਹੁੰਚ ਚੁੱਕੇ ਨੇਗੇ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਪਹੁੰਚ ਚੁੱਕੇ ਨੇਗੇ, ਵਕੀਲ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਔਰ ਅੰਦਰ ਪੂਰੀ ਪ੍ਰੋਸੈਸ ਜਿਹੜੀ ਉਹ ਪੂਰੀ ਕੀਤੀ ਜਾ ਰਹੀ, ਕਿਉਂਕਿ ਕਾਫੀ ਫਾਈਲ ਪ੍ਰੋਸੈਸ ਹੁੰਦੀ ਹੈ, ਉਸ ਫਾਈਲ ਪ੍ਰੋਸੈਸ ਨੂੰ ਜਿਹੜਾ ਉਹ ਪੂਰਾ ਕੀਤਾ ਜਾ ਰਿਹਾ ਹੈਗਾ। ਔਰ ਇਸ ਵੇਲੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਰਕਾਰੀ ਰਜਿੰਦਰਾ ਹਸਪਤਾਲ ਦੀ ਉਸ ਮੋਰਚਰੀ ਦੀ, ਜਿੱਥੇ ਪਿਛਲੇ 8 ਦਿਨਾਂ, ਕਿਉਂਕਿ 8 ਦਿਨ ਹੋ ਚੁੱਕੇ ਨੇ ਪੂਰੇ, 8 ਦਿਨਾਂ ਤੋਂ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਹੈਗਾ। ਔਰ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਔਰ ਪੁਲਿਸ ਪ੍ਰਸ਼ਾਸਨ ਦੀ ਇੱਕ ਤਸਵੀਰ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਲਗਾਤਾਰ ਪਿਛਲੇ 3 ਦਿਨਾਂ ਤੋਂ 24 ਦੇ ਦੀ ਰਾਖੀ ਦੇ ਲਈ ਔਰ ਲਗਾਤਾਰ ਕਿਸੇ ਨੂੰ ਵੀ ਨੇੜੇ ਤੇੜੇ ਜਿਹੜਾ ਉਹ ਨਹੀਂ ਆਣ ਦਿੱਤਾ ਜਾ ਰਿਹਾ ਸੀਗਾ। ਜੇਕਰ ਕਿਸੇ ਦੀ ਮ੍ਰਿਤਕ ਦੇਹ ਆਉਂਦੀ ਵੀ ਸੀਗੀ ਤੇ ਉਸ ਨੂੰ, ਕਿਉਂਕਿ ਲਗਾਤਾਰ ਵੇਖਿਆ ਜਾਂਦਾ ਕਈ ਕੇਸ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਉਹ ਜਾਣ ਦੀ ਇਜਾਜ਼ਤ ਕਈ ਚੈਕਿੰਗ ਕਰਨ ਤੋਂ ਬਾਅਦ ਜਿਹੜੀ ਉਹ ਦਿੱਤੀ ਜਾਂਦੀ ਸੀਗੀ। ਲੇਕਿਨ ਅੱਜ ਦੇਰ ਰਾਤ ਵੀ ਪਟਿਆਲਾ ਪੁਲਿਸ ਜਿਹੜੀ ਆ ਉਹ ਤਾਇਨਾਤ ਹੈਗੀ ਆ ਔਰ ਖਾਸ ਤੌਰ ਤੇ ਬਠਿੰਡਾ ਦੇ ਐਸਐਸਪੀ ਜਿਹੜੇ ਨੇ ਉਹ ਪਹੁੰਚੇ ਸੀ, ਪਟਿਆਲਾ ਦੇ ਐਸਐਸਪੀ ਜਿਹੜੇ ਨੇ ਉਹ ਮੌਜੂਦ ਸੀ, ਕਿਉਂਕਿ ਅੱਡੀ ਚੋਟੀ ਦਾ ਜ਼ੋਰ ਜਿਹੜਾ ਉਹ ਪ੍ਰਸ਼ਾਸਨ ਦਾ ਲੱਗਿਆ ਹੋਇਆ ਸੀ। ਭਾਵੇਂ ਏਡੀਜੀਪੀ ਜਸਕਰਨ ਸਿੰਘ ਹੋਣ, ਉਹ ਵੀ ਲਗਾਤਾਰ ਦੂਸਰੇ ਦਿਨ ਤੋਂ, ਕਿਉਂਕਿ 22 ਤਰੀਕ ਤੋਂ ਹੀ ਲਗਾਤਾਰ ਪਰਿਵਾਰ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਸੀਗਾ ਕਿ ਇਸ ਮਸਲੇ ਨੂੰ ਜਿਹੜਾ ਉਹ ਜਲਦ ਤੋਂ ਜਲਦ ਸੁਲਝਾਇਆ ਜਾਵੇ, ਕਿਉਂਕਿ ਇੱਕ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਇੰਨੀ ਦੇਰ ਤੱਕ ਕਿਉਂ ਉਹ ਰੱਖਿਆ ਜਾਵੇ, ਉਸ ਦਾ ਅੰਤਿਮ ਸੰਸਕਾਰ ਜਿਹੜਾ ਉਹ ਕਰ ਦਿੱਤਾ ਜਾਵੇ। ਇਹ ਲਗਾਤਾਰ ਜਿਹੜੀ ਹੈ ਉਹ ਚੱਲ ਰਹੀ ਸੀਗੀ ਗੱਲਬਾਤ, ਲੇਕਿਨ ਹੁਣ ਉਹ ਗੱਲਬਾਤ ਕਿਤੇ ਨਾ ਕਿਤੇ ਸਿਰੇ ਨਹੀਂ ਚੜੀ ਸੀਗੀ। ਔਰ ਪਿਛਲੇ 8 ਦਿਨਾਂ ਤੋਂ, ਕਿਉਂਕਿ 2-3 ਦਿਨ ਤੋਂ ਵਿਚਕਾਰ ਗੱਲਬਾਤ ਵੀ ਜਿਹੜੀ ਉਹ ਬੰਦ ਰਹੀ, ਪ੍ਰਸ਼ਾਸਨ ਦੇ ਉੱਪਰ ਵਿਸ਼ਵਾਸ ਵੀ ਜਿਹੜਾ ਉਹ ਪਰਿਵਾਰ ਦਾ ਉੱਠ ਚੁੱਕਾ ਸੀਗਾ, ਜਿਸ ਦੇ ਕਰਕੇ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਖਿਲਾਫ ਪਰਿਵਾਰ ਨੇ ਮੀਡੀਆ ਅੱਗੇ ਆ ਕੇ ਵੀ ਬੋਲਿਆ ਸੀ ਕਿ ਪੰਜਾਬ ਦੀ ਸਰਕਾਰ ਲਗਾਤਾਰ ਸਾਡੇ ਕੋਲ ਕੋਈ ਜਿਹੜੇ ਨੇ ਲੋਕ ਭੇਜ ਰਹੀ ਹੈਗੀ ਕਿ ਜੋ ਇਸ ਤਰੀਕੇ ਨਾਲ ਸਮਝੌਤਾ ਕਰਾਉਣ ਦੀ ਗੱਲ ਕਰਦੇ ਨੇ, ਲੇਕਿਨ ਉਹ ਜਿਹੜਾ ਉਹ ਨਹੀਂ ਚੜਿਆ। ਲੇਕਿਨ ਇਸ ਵੇਲੇ ਇਹ ਤਸਵੀਰ ਦੇ, ਕਿਉਂਕਿ ਪਿਛਲੇ 2-3 ਦਿਨਾਂ ਤੋਂ ਆਹੀ ਤਸਵੀਰ ਸੀ, ਕਿਸਾਨ ਇਸ ਪਾਸੇ ਤੇ ਪੁਲਿਸ ਉਸ ਪਾਸੇ, ਕਿਉਂਕਿ ਕਿਸਾਨਾਂ ਨੂੰ ਵੀ ਜਿਹੜਾ ਉਹ ਜਾਣ ਨਹੀਂ ਦਿੱਤਾ ਜਾਂਦਾ ਸੀਗਾ। ਲੇਕਿਨ ਹੁਣ ਜਗਜੀਤ ਸਿੰਘ ਡੱਲੇਵਾਲ ਇਹਨਾਂ ਦੇ ਆਗੂ ਨੇ, ਇਹਨਾਂ ਦੇ ਪ੍ਰਧਾਨ ਨੇ ਪਾਰਟੀ ਦੇ, ਕਿਸਾਨ ਯੂਨੀਅਨ ਦੇ, ਉਹ ਪਹੁੰਚੇ ਨੇਗੇ। ਉਹਨਾਂ ਦੇ ਵੱਲੋਂ ਅੰਦਰ ਜਿਹੜਾ ਉਹ ਪਰਿਵਾਰ ਦੇ ਨਾਲ ਮਿਲਿਆ ਜਾ ਰਿਹਾ ਔਰ ਇਹ ਪੂਰੀ ਤਸਵੀਰ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਦੇਰ ਰਾਤ ਜਿਹੜਾ ਉਹ ਸ਼ੁਭਕਰਨ ਦਾ ਪੋਸਟਮਾਰਟਮ ਕੀਤਾ ਜਾਣਾ ਹੈਗਾ, ਜੋ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ। ਔਰ ਇਸ ਵੇਲੇ ਇਹ ਤਸਵੀਰ ਜਿਹੜੀ ਆ ਇੱਕ ਲੋਕਾਂ ਦੇ ਲਈ ਇੱਕ ਵੱਡੀ ਤਸਵੀਰ ਹੋਵੇਗੀ, ਕਿਸਾਨਾਂ ਦੇ ਲਈ ਇੱਕ ਵੱਡੀ ਤਸਵੀਰ ਹੋਵੇਗੀ, ਕਿਉਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਇਹ ਮੰਗ ਰੱਖੀ ਜਾ ਰਹੀ ਸੀ ਕਿ FIR ਦਰਜ ਹੋਵੇ ਤੇ ਹੁਣ FIR ਜਿਹੜੀ ਹੈ ਉਹ ਦਰਜ ਹੋ ਚੁੱਕੀ ਹੈਗੀ ਹੈ, ਜਿਸ ਨੂੰ ਲੈ ਕੇ ਲਗਾਤਾਰ ਜਿਹੜੀ ਉਹ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ। ਇੱਕ ਵਾਰ ਉਸ FIR ਤਸਵੀਰ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰੂੰਗਾ ਕਿ ਦਿਖਾਈ ਜਾਵੇ ਕਿ ਕਿਸ ਤਰੀਕੇ ਦੇ ਨਾਲ ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ, ਉਸ FIR ਦੀ ਇੱਕ ਤਸਵੀਰ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਕਈ ਆਗੂਆਂ ਦੇ ਕੋਲ ਇਹ ਤਸਵੀਰ ਜ਼ਰੂਰ ਪਹੁੰਚੂਗੀ ਹੋਏਗੀ ਕਿ ਜਿਹੜੇ ਇਹ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਪਾਤੜਾਂ ਥਾਣੇ ਦੇ ਵਿੱਚ ਇਹ FIR ਦਰਜ ਹੋਈ ਹੈ। 41 ਨੰਬਰ FIR ਹੈ, ਜਿਸ ਦੇ ਵਿੱਚ ਧਾਰਾਵਾਂ 302 ਤੇ 114 ਜਿਹੜੀ ਹੈ ਉਹ ਲਾਈ ਗਈ ਹੈਗੀ ਆ। ਚਰਨਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਇਹ FIR ਹੋਈ ਹੈ ਔਰ ਇਸ ਵੇਲੇ ਇਹ ਤਸਵੀਰ ਤੁਸੀਂ ਉਸ FIR ਦੀ ਜਿਹੜੀ ਹੈ ਵੇਖ ਪਾ ਰਹੇ ਹੋ, ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ। ਔਰ ਇਸ ਵੇਲੇ ਰਾਤ ਦਾ ਵੇਲਾ ਹੈ ਔਰ ਰਾਤ ਦੇ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਐਡਵੋਕੇਟਾਂ ਦੀ ਟੀਮ, ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਅੰਦਰ ਪਹੁੰਚ ਚੁੱਕੇ ਨੇਗੇ ਔਰ ਸ਼ੁਭਕਰਨ ਦੇ ਪਿਤਾ ਜਿਹੜੇ ਨੇ ਉਹ ਪਹੁੰਚ ਚੁੱਕੇ ਨੇਗੇ। ਔਰ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਕੱਲ ਇੱਕ ਵੱਡਾ ਐਕਸ਼ਨ ਉਲੀਕਣਾ ਸੀ, ਲੇਕਿਨ ਉਸ ਜਿਹੜਾ ਇਹ ਪ੍ਰਸ਼ਾਸਨ ਨੇ ਜਿਹੜਾ ਇਹ FIR ਦਰਜ ਕਰ ਜਾਣੇ ਉਹ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਖੀ ਗਈ ਸੀਗੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਹਲਚਲ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਉਹ ਵਧੀ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰ ਜਿਹੜੀ ਹੈ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਹੈ। ਤਮਾਮ ਐਂਬੂਲੈਂਸ ਦੀ ਇੱਕ ਤਸਵੀਰ ਜਿਹੜੀ ਹੈ ਉਹ ਜ਼ਰੂਰ ਦਿਖਾ ਦਿਓ ਕਿ ਇੱਕ ਐਂਬੂਲੈਂਸ ਜਿਹੜੀ ਹੈ ਉਹ ਖੜ ਚੁੱਕੀ ਹੈ, ਕਿਉਂਕਿ ਪਹਿਲਾਂ ਕਿਸਾਨਾਂ ਦੇ ਵੱਲੋਂ ਵੀ ਇਹ ਰੋਸ ਜਤਾਇਆ ਸੀ ਕਿ ਐਂਬੂਲੈਂਸ ਕਿਉਂ ਬੁਲਾਈ ਗਈ ਹੈ, ਕਿ ਸਾਨੂੰ ਇਹ ਖਦਸ਼ਾ ਹੈ ਕਿ ਪੁਲਿਸ ਕੁਛ ਨਾ ਕੁਛ ਜਿਹੜੀ ਉਹ ਕਰ ਸਕਦੀ ਹੈ। ਲੇਕਿਨ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਹੋ ਚੁੱਕੀਆਂ ਨੇ ਕਿਸਾਨਾਂ ਦੇ ਲਈ ਵੀ, ਕਿਉਂਕਿ ਕਿਸਾਨਾਂ ਦੇ ਆਗੂ ਸਿੱਧੇ ਤੌਰ ਤੇ ਪਹੁੰਚ ਚੁੱਕੇ ਨੇਗੇ। ਔਰ ਇਸ ਵੇਲੇ ਇਸ ਐਂਬੂਲੈਂਸ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਔਰ ਅੰਦਰ ਡਾਕਟਰਾਂ ਦਾ ਜਿਹੜਾ ਪੈਨਲ ਹੈ ਉਹ ਮੌਜੂਦ ਹੈਗਾ, ਕਿਉਂਕਿ ਬੋਰਡ ਬਣਾਉਣ ਦੀ ਮੰਗ ਜਿਹੜੀ ਉਹ ਰੱਖੀ ਗਈ ਸੀਗੀ। ਤੇ ਇਹ ਤਸਵੀਰ ਉਸ ਐਂਬੂਲੈਂਸ ਦੀ ਵੀ ਜਿਹੜੀ ਹੈ ਉਹ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਮਾਮ ਚੀਜ਼ਾਂ ਪ੍ਰਬੰਧ ਜਿਹੜੇ ਨੂੰ ਕਰ ਲਿੱਤੇ ਗਏ ਨੇ। ਇੱਕ ਵੱਡਾ ਜ਼ਰੂਰ ਗੱਲ ਆਖੀ ਹੈਗੀ ਜਗਜੀਤ ਸਿੰਘ ਡੱਲੇਵਾਲ ਨੇ ਕਿ ਸਵੇਰੇ ਮ੍ਰਿਤਕ ਦੇਹ ਨੂੰ ਜਿਹੜਾ ਲਿਜਾਇਆ ਜਾਵੇਗਾ, ਜਿਸ ਧਰਨੇ ਵਾਲੀ ਥਾਂ ਤੇ ਸ਼ੁਭਕਰਨ ਦੀ ਮੌਤ ਹੋਈ ਹੈ ਉਸ ਥਾਂ ਤੇ ਲਿਜਾਇਆ ਜਾਵੇਗਾ। ਇਹ ਵੱਡੀ ਗੱਲ ਕਿਸਾਨ ਆਗੂ ਦੇ ਵੱਲੋਂ ਆਖੀ ਗਈ ਹੈਗੀ ਹੈ। ਲੇਕਿਨ ਸਵੇਰੇ ਜਿਹੜਾ ਲਿਜਾਇਆ ਜਾਵੇਗਾ, ਉਸ ਤੋਂ ਬਾਅਦ ਉਸ ਦੇ ਪਿੰਡ ਜਿਹੜਾ ਮ੍ਰਿਤਕ ਦੇਹ ਨੂੰ ਰਵਾਨਾ ਕੀਤਾ ਜਾਵੇਗਾ। ਤੇ ਇਸ ਵੇਲੇ ਦੀ ਇਹ ਵੱਡੀ ਅਪਡੇਟ ਔਰ ਵੱਡੀ ਖਬਰ ਕਿ ਸ਼ੁਭਕਰਨ ਦਾ ਜਿਹੜਾ ਪੋਸਟਮਾਰਟਮ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦੀ ਜਾਣਕਾਰੀ ਖੁਦ ਜਗਜੀਤ ਸਿੰਘ ਡੱਲੇਵਾਲ ਨੇ ਦਿੱਤੀ ਹੈ। ਲੇਕਿਨ ਕਿਹਾ ਹੈ ਕਿ ਸਵੇਰੇ ਅਸੀਂ ਜਿਹੜਾ ਪੂਰੇ ਰੀਤੀ ਰਿਵਾਜਾਂ ਦੇ ਨਾਲ, ਪੂਰੇ ਸਤਿਕਾਰ ਦੇ ਨਾਲ ਸ਼ੁਭਕਰਨ ਦਾ ਅੰਤਿਮ ਸੰਸਕਾਰ ਕਰਾਂਗੇ। ਔਰ ਪਿਛਲੇ 8 ਦਿਨਾਂ ਤੋਂ ਲਗਾਤਾਰ ਪੁਲਿਸ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ, ਲੇਕਿਨ ਇਸ ਵੇਲੇ ਇਹ ਤਸਵੀਰ ਜ਼ਰੂਰ ਹੈ ਜੋ ਤੁਸੀਂ ਦੇਖ ਸਕਦੇ ਹੋ, ਜਿਸ ਨੂੰ ਦੇਖਣ ਦੇ ਲਈ ਕਿਸਾਨ ਲਗਾਤਾਰ ਜਿਹੜਾ ਉਹ ਇੰਤਜ਼ਾਰ ਕਰ ਰਹੇ ਸੀ ਕਿ ਜਲਦ ਤੋਂ ਜਲਦ ਜਿਹੜਾ ਮੰਗਾਂ ਮੰਨੀਆਂ ਜਾਣ, ਉਸ ਤੋਂ ਬਾਅਦ ਜਾ ਕੇ ਅੰਤਿਮ ਸੰਸਕਾਰ ਹੋ ਪਾਵੇਗਾ। ਲੇਕਿਨ ਕਹਿ ਲਈਏ ਕਿ 8 ਦਿਨ ਜਿਹੜੇ ਪੂਰੇ ਹੋ ਚੁੱਕੇ ਨੇ ਔਰ ਪਰਿਵਾਰ ਨੇ ਸ਼ੁਭਕਰਨ ਦੀ ਸ਼ਕਲ ਤੱਕ ਨਹੀਂ ਵੇਖੀ ਸੀ। ਲੇਕਿਨ ਹੁਣ ਜਿਹੜੇ ਪਿਤਾ ਨੇ ਉਹ ਜ਼ਰੂਰ ਪਹੁੰਚੇ ਨੇ, ਉਹਨਾਂ ਦੇ ਵੱਲੋਂ ਆਪਣੇ ਪੁੱਤ ਦੀ ਜਿਹੜੀ ਹੈ ਉਹ ਸ਼ਕਲ ਜ਼ਰੂਰ ਵੇਖੀ ਗਈ ਹੋਵੇਗੀ, ਕਿਉਂਕਿ ਤਮਾਮ ਪ੍ਰੋਸੈਸ ਹੁੰਦਾ ਹੈ, ਉਸ ਪ੍ਰੋਸੈਸ ਦੇ ਤਹਿਤ ਪੂਰਾ ਵੇਰਵਾ ਤਿਆਰ ਹੁੰਦਾ ਤਾਂ ਵੇਰਵਾ ਜਿਹੜਾ ਜ਼ਰੂਰ ਤਿਆਰ ਹੋਵੇਗਾ। ਲੇਕਿਨ ਹਲਚਲ ਇਸ ਐਂਬੂਲੈਂਸ ਦੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਵਧੀ ਹੈਗੀ ਹੈ। ਐਂਬੂਲੈਂਸ ਜਿਹੜੀ ਉਹ ਪਹੁੰਚੀ ਹੈਗੀ ਹੈ ਔਰ ਇਹ ਤਸਵੀਰ ਹੈ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ, ਜੋ ਲਾਈਵ ਤੁਸੀਂ ਦੇਖ ਸਕ ਰਹੇ ਹੋ PTC news ਤੇ ਕਿ ਲਗਾਤਾਰ ਸ਼ੁਭਕਰਨ ਨੂੰ ਲੈ ਕੇ ਕਵਰੇਜ ਚੱਲ ਰਹੀ ਸੀਗੀ ਔਰ ਲਗਾਤਾਰ ਮੋਰਚਰੀ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ ਸੀਗੀਆਂ। ਲੇਕਿਨ ਅੱਜ ਇਸ ਤਸਵੀਰ ਤੇ ਹਰ ਇੱਕ ਦੀ ਨਜ਼ਰ ਹੋਵੇਗੀ, ਕਿਉਂਕਿ ਹਰ ਘਰ ਦੇ ਵਿੱਚ ਇਹ ਗੱਲ ਜ਼ਰੂਰ ਕੀਤੀ ਜਾਂਦੀ ਸੀ ਕਿ ਕਦੋਂ ਸ਼ੁਭਕਰਨ ਦਾ ਜਿਹੜਾ ਉਹ ਅੰਤਿਮ ਸੰਸਕਾਰ ਹੋਵੇਗਾ, ਕਦੋਂ ਉਸ ਦਾ ਪੋਸਟਮਾਰਟਮ ਹੋਵੇਗਾ। ਲੇਕਿਨ ਇਹ ਜ਼ਰੂਰ ਤਸਵੀਰ ਜਿਹੜੀ ਹੈ ਇਹ ਜਿਹੜੀ ਉਹ ਦੱਸਣ ਵਾਲੀ ਹੈ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਪੁਲਿਸ ਨੇ FIR ਦਰਜ ਕੀਤੀ ਹੈ, ਜਿਸ ਦੀ ਮੰਗ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ। ਲੇਕਿਨ ਇਸ ਵੇਲੇ ਇਹ ਤਸਵੀਰ ਰਾਤ ਦੇ ਵੇਲੇ ਦੀ ਔਰ ਸਿੱਧੇ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਆਖਿਆ ਕਿ ਕਾਫੀ ਦੇਰ ਕਰਤੀ ਸਰਕਾਰ ਨੇ, ਲੇਕਿਨ ਹੁਣ ਜ਼ਰੂਰ ਜਿਹੜਾ ਇਹ FIR ਜਿਹੜੀ ਹੈ ਉਹ ਦਰਜ ਕੀਤੀ ਗਈ ਹੈਗੀ। ਇਸ ਵੇਲੇ ਇਹ ਤਸਵੀਰ ਸਿੱਧਾ ਸਰਕਾਰੀ ਰਜਿੰਦਰਾ ਹਸਪਤਾਲ ਤੋਂ ਲਾਈਵ ਦੇਖ ਰਹੇ ਹੋ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਐਂਬੂਲੈਂਸ ਆਈ ਹੈ ਔਰ ਕੁਝ ਹਲਚਲ ਜਿਹੜੀ ਹੈ ਉਹ ਜ਼ਰੂਰ ਇਸ ਜਿਹੜੀ ਉਹ ਨਜ਼ਰ ਆ ਰਹੀ ਹੋਵੇਗੀ। ਹੁਣ ਕੀ ਹਲਚਲ ਹੈ, ਲੇਕਿਨ ਇਹ ਇੱਕ ਵੱਡੀ ਤਸਵੀਰ ਜ਼ਰੂਰ ਹੈਗਾ ਜਿਸ ਦੇ ਵਿੱਚ ਇਹ ਲਗਾਤਾਰ ਤੁਸੀਂ ਦੇਖ ਪਾ ਰਹੇ ਹੋ ਕਿ ਲਾਈਵ ਤਸਵੀਰਾਂ ਨੇ ਇਹ। ਜਦੋਂ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਸੀ, ਪੂਰੀ ਜਾਣਕਾਰੀ ਉਹਨਾਂ ਦੇ ਵੱਲੋਂ ਜਿਹੜੀ ਉਹ ਦਿੱਤੀ ਗਈ ਹੈਗੀ ਹੈ। ਲੇਕਿਨ ਇਸ ਵੇਲੇ ਰਾਤ ਦਾ ਵੇਲਾ ਹੈ ਔਰ ਰਾਤ ਦੇ ਵੇਲੇ ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾ ਪਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਦੋਂ ਕਿਸਾਨ ਆਗੂਆਂ ਤੇ ਪਰਿਵਾਰ ਤੇ ਨਾਲ ਪ੍ਰਸ਼ਾਸਨ ਦੀ ਸਹਿਮਤੀ ਬੈਠੀ ਹੈ, ਜਿਸ ਤੋਂ ਬਾਅਦ FIR ਜਿਹੜੀ ਹੈ ਉਹ ਦਰਜ ਕੀਤੀ ਗਈ ਹੈ ਔਰ ਇੱਕ ਵੱਡੀ ਹਲਚਲ ਜ਼ਰੂਰ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦੇਰ ਰਾਤ ਨੂੰ ਨਜ਼ਰ ਆ ਰਹੀ ਹੈ। ਇਹ ਐਂਬੂਲੈਂਸ ਖੜੀ ਹੈ। ਹੁਣ ਇਸ ਐਂਬੂਲੈਂਸ ਦੇ ਵਿੱਚ ਕੀ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਜਾਵੇਗਾ, ਇਹ ਇੱਕ ਵੱਡਾ ਸਵਾਲ ਹੈ। ਹੁਣ ਦੇਖਣਾ ਹੋਵੇਗਾ ਕਿ ਕੀ ਹੁੰਦਾ ਹੈ, ਲੇਕਿਨ ਹਲਚਲ ਜ਼ਰੂਰ ਹੈ ਕਿਉਂਕਿ ਜਿਹੜੀ ਟੀਮ ਗਈ ਸੀ ਉਹੀ ਟੀਮ ਆਸ-ਪਾਸ ਜਿਹੜੀ ਹੈ ਇਸ ਐਂਬੂਲੈਂਸ ਦੇ ਨਜ਼ਰ ਆ ਰਹੀ ਹੈਗੀ ਹੈ। ਔਰ ਇਸ ਵੇਲੇ ਇਹ ਤਸਵੀਰ ਜਿਹੜੀ ਹੈ, ਇਹ ਤਸਵੀਰ ਜਿਹੜੀ ਉਹ ਦੇਖ ਸਕਦੇ ਹੋ ਕਿ ਇੱਕ ਮ੍ਰਿਤਕ ਦੇਹ ਨੂੰ ਜ਼ਰੂਰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਜਾ ਰਿਹਾ। ਕਿ ਇਹ ਤਸਵੀਰ ਜਿਹੜੀ ਹੈ ਤੁਹਾਡੀ ਇਸ ਸਕਰੀਨ ਦੇ ਉੱਪਰ ਚੱਲ ਰਹੀ ਹੋਵੇਗੀ ਕਿ ਇਸ ਮ੍ਰਿਤਕ ਦੇਹ ਨੂੰ ਐਂਬੂਲੈਂਸ ਦੇ ਵਿੱਚ ਰੱਖਿਆ ਜਾ ਰਿਹਾ ਹੈਗਾ। ਤਮਾਮ ਇਹ ਡਾਕਟਰਾਂ ਦੀ ਟੀਮ ਵੀ ਮੌਜੂਦ ਹੈਗੀ ਹੈ ਕਿ ਇਹ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ, ਕਿਉਂਕਿ ਹਲੇ ਹਲੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮੀਡੀਆ ਦੇ ਨਾਲ ਗੱਲਬਾਤ ਕਰਕੇ ਗਏ ਸੀ ਔਰ ਸਿੱਧੇ ਤੌਰ ਤੇ ਕਹਿ ਰਹੇ ਸੀ ਕਿ ਸਵੇਰੇ ਜਿਹੜਾ ਉਹ ਮ੍ਰਿਤਕ ਦੇਹ ਨੂੰ ਲਿਜਾਇਆ ਜਾਵੇਗਾ, ਉਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਵੇਗਾ। ਬਾਰਡਰ ਤੇ ਲਿਜਾਉਣ ਦੀ ਵੀ ਗੱਲ ਜਿਹੜੀ ਹੈ ਉਹ ਆਖੀ ਗਈ ਸੀਗੀ। ਲੇਕਿਨ ਇਸ ਵੇਲੇ ਇਹ ਤਸਵੀਰ ਹੈ ਜਦੋਂ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਹਲਚਲ ਵਧੀ ਹੈਗੀ ਹੈ। ਹਲਚਲ ਦੇ ਵਿੱਚ ਇਹ ਡਾਕਟਰਾਂ ਦੀ ਟੀਮ ਇਸ ਐਂਬੂਲੈਂਸ ਦੇ ਕੋਲ ਨਜ਼ਰ ਆ ਰਹੀ ਹੈ ਔਰ ਇੱਕ ਮ੍ਰਿਤਕ ਦੇਹ ਨੂੰ ਇਸ ਐਂਬੂਲੈਂਸ ਦੇ ਵਿੱਚ ਰੱਖਿਆ ਗਿਆ। ਕਿ ਇਹ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ, ਇਸ ਨੂੰ ਲੈ ਕੇ ਹਾਲੇ ਤੱਕ ਇਸ ਨੂੰ ਕਲੀਅਰ ਨਹੀਂ ਕਹਿ ਸਕਦੇ, ਇਹਨੂੰ ਸਾਫ਼ ਤੌਰ ਤੇ ਨਹੀਂ ਕਹਿ ਸਕਦੇ, ਲੇਕਿਨ ਇੱਕ ਹਲਚਲ ਜਿਹੜੀ ਉਹ ਜ਼ਰੂਰ ਨਜ਼ਰ ਆ ਰਹੀ ਹੈਗੀ ਹੈ। ਔਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਅੰਦਰ ਮੌਜੂਦ ਨੇਗੇ, ਸ਼ੁਭਕਰਨ ਦੇ ਪਿਤਾ ਜਿਹੜੇ ਨੇ ਉਹ ਅੰਦਰ ਮੌਜੂਦ ਨੇਗੇ ਔਰ ਤਮਾਮ ਪ੍ਰੋਸੈਸ ਜਿਹੜੀ ਉਹ ਪੂਰੀ ਕੀਤੀ ਜਾ ਰਹੀ ਸੀਗੀ। ਲੇਕਿਨ ਇਹ ਐਂਬੂਲੈਂਸ ਆ ਕੇ ਇਸ ਵੇਲੇ ਇੱਥੇ ਖੜੀ ਜ਼ਰੂਰ ਹੈ ਔਰ ਇਸ ਦੇ ਵਿੱਚ ਇੱਕ ਮ੍ਰਿਤਕ ਦੇਹ ਨੂੰ ਰੱਖਿਆ ਗਿਆ। ਹੁਣ ਵੇਖਣਾ ਹੋਵੇਗਾ ਕਿ ਕੀ ਇਹ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ। ਹਾਲੇ ਇਸ ਨੂੰ ਲੈ ਕੇ ਹਾਲੇ ਸਵਾਲ ਜ਼ਰੂਰ ਨੇ, ਲੇਕਿਨ ਜੋ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਆਖਿਆ ਗਿਆ ਸੀ ਕਿ ਸ਼ੁਭਕਰਨ ਦੀ ਜਿਹੜੀ ਮ੍ਰਿਤਕ ਦੇਹ ਸਵੇਰੇ ਜਿਹੜੀ ਉਹ ਲਿਜਾਈ ਜਾਵੇਗੀ, ਲੇਕਿਨ ਹੁਣ ਇਸ ਵੇਲੇ ਤਸਵੀਰ ਜ਼ਰੂਰ ਬਦਲੀ ਹੈਗੀ ਹੈ। ਔਰ ਇਸ ਵੇਲੇ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ ਤਸਵੀਰਾਂ ਸਿੱਧੀਆਂ ਤੁਸੀਂ ਲਾਈਵ ਦੇਖ ਰਹੇ ਹੋ, ਜੋ ਸ਼ੁਭਕਰਨ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਤੇ ਕਿਸਾਨਾਂ ਵਿਚਾਲੇ ਪੇਚਾ ਫਸਿਆ ਹੋਇਆ ਸੀ ਕਿ FIR ਜਿਹੜੀ ਹੈ ਉਹ ਦਰਜ ਕੀਤੀ ਜਾਵੇ, ਤੇ ਹੁਣ FIR ਜਿਹੜੀ ਹੈ ਉਹ ਜ਼ਰੂਰ ਦਰਜ ਹੋ ਚੁੱਕੀ ਹੈਗੀ ਹੈ। ਔਰ ਇਹ ਤਸਵੀਰ ਇੱਕ ਐਂਬੂਲੈਂਸ ਜਿਹੜੀ ਹੈ ਉਹ ਬਾਹਰ ਆ ਰਹੀ ਹੈ, ਇਸ ਦੀ ਤਸਵੀਰ ਦੇਖ ਰਹੇ ਹੋ। ਹਾਲਾਂਕਿ ਇਸ ਦੀ ਵੀਡੀਓਗ੍ਰਾਫੀ ਕੀ ਹੋ ਸਕਦਾ ਹੈ ਕਿ ਸ਼ੁਭ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਦੀ ਵੀਡੀਓਗ੍ਰਾਫੀ ਜਿਹੜੀ ਉਹ ਕੀ ਜਾ ਰਹੀ ਹੈ। ਤੇ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਜਿੰਦਾਬਾਦ ਦੇ ਨਾਰੇ ਕਿਸਾਨ ਯੂਨੀਅਨ ਦੇ ਵੱਜ ਰਹੇ ਨੇ। ਹੁਣ ਕੀ ਇਹ ਤਸਵੀਰ ਹੈ ਜੋ ਤੁਸੀਂ ਦੇਖ ਸਕਦੇ ਹੋ, ਇਸ ਵਿੱਚ ਨੂੰ ਰੱਖਿਆ ਗਿਆ ਸ਼ੁਭਕਰਨ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਕਿਉਂਕਿ ਪੁਲਿਸ ਦੇ ਵਿੱਚ ਹਲਚਲ ਬੜੀ ਵਧੀ ਹੈ ਕਿ ਇਸ ਦੇ ਵਿੱਚ ਇੱਕ ਗੱਡੀ, ਇਸ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਸੀਗਾ ਕਿ ਇਹ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ। ਇਸ ਦੇ ਵਿੱਚ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਡਾਕਟਰ ਉਹੀ ਸੀ ਜਿਹੜੇ ਇਸ ਤਮਾਮ ਫਾਈਲਸ ਨੂੰ, ਪ੍ਰੋਸੈਸ ਨੂੰ ਪੂਰਾ ਕਰ ਰਹੇ ਸੀਗੇ। ਲੇਕਿਨ ਇਸ ਵੇਲੇ ਇਹ ਤਸਵੀਰ ਲਾਈਵ ਤੁਸੀਂ ਦੇਖ ਸਕ ਰਹੇ ਹੋ ਕਿ ਇਸ ਦੇ ਵਿੱਚ ਜਿਹੜੀ ਉਹ ਟੀਮ ਬੈਠੀ ਹੋਈ ਹੈ ਔਰ ਇਸ ਦੇ ਵਿੱਚ ਕੀ ਇਹ ਸ਼ੁਭਕਰਨ ਦੀ ਮ੍ਰਿਤਕ ਦੇਹ ਹੈ। ਲੇਕਿਨ ਇਹ ਤਸਵੀਰ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ, ਕਿਉਂਕਿ ਪੁਲਿਸ ਦਾ ਜਿਸ ਤਰੀਕੇ ਨਾਲ ਪਹਿਰਾ ਲੱਗਿਆ ਹੈ। ਹਾਂ, ਇਹ ਮ੍ਰਿਤਕ ਦੇਹ ਸ਼ੁਭਕਰਨ ਦੀ ਹੈ ਜਿਸ ਨੂੰ ਲੈ ਕੇ ਪੁਲਿਸ ਜਾਰੀ ਹੈਗੀ ਹੈ। ਇਸ ਵੇਲੇ ਐਂਬੂਲੈਂਸ ਦੇ ਵਿੱਚ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਸੀ ਤੇ ਹੁਣ ਮ੍ਰਿਤਕ ਦੇਹ ਨੂੰ ਲਿਜਾਇਆ ਗਿਆ। ਇਹ ਤਸਵੀਰ ਲਾਈਵ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਪਾ ਰਹੇ ਹਾਂ। ਤਮਾਮ ਆਲਾ ਅਫਸਰ ਜਿਹੜੇ ਨੇ ਉਹ ਲੱਗੇ ਹੋਏ ਸੀਗੇ ਔਰ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਐਂਬੂਲੈਂਸ ਜਿਹੜੀ ਹੈ ਉਹ ਨਿਕਲੀ ਹੈਗੀ ਹੈ। ਐਂਬੂਲੈਂਸ ਦੇ ਵਿੱਚ ਇੱਕ ਮ੍ਰਿਤਕ ਦੇਹ ਨੂੰ ਰੱਖਿਆ ਗਿਆ ਸੀਗਾ ਔਰ ਮ੍ਰਿਤਕ ਦੇਹ ਲਿਜਾਈ ਗਈ ਹੈਗੀ ਹੈ। ਇਸ ਦੇ ਵਿੱਚ ਕੀ ਸ਼ੁਭਕਰਨ ਦੀ ਮ੍ਰਿਤਕ ਦੇਹ ਸੀ, ਇੱਕ ਸਵਾਲ ਹੈ। ਔਰ ਲੇਕਿਨ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦੀ ਇੱਕ ਵੱਡੀ ਹੁੰਦਾ ਹੈ ਕਿ ਸੀ ਲਗਾਤਾਰ।
ਤਾਂ ਪੋਸਟਮਾਰਟਮ ਦੀ ਪੂਰੀ ਪ੍ਰੋਸੈਸ ਜਿਹੜੀ ਉਹ ਕੀਤੀ ਜਾ ਰਹੀ ਹੈ। ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਲਿਜਾਇਆ ਗਿਆ ਡਿਜੀਟਲ ਐਕਸ-ਰੇ ਦੇ ਲਈ ਔਰ ਇਹ ਤਸਵੀਰ ਜਿਹੜੀ ਹੈ ਇੱਕ ਵੱਡੀ ਤਸਵੀਰ ਹੈ ਕਿ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਡਿਜੀਟਲ ਐਕਸ-ਰੇ ਦੇ ਲਈ ਲਿਜਾਇਆ ਗਿਆ, ਕਿਉਂਕਿ ਜੋ ਸਿੱਧੇ ਤੌਰ ਤੇ ਕਾਫੀ ਦਿਨਾਂ ਤੋਂ ਅਟਕਲਾਂ ਸੀਗੀਆਂ ਕਿ ਡਿਜੀਟਲ ਐਕਸ-ਰੇ ਕਰਾਇਆ ਜਾਵੇ ਡਾਕਟਰਾਂ ਦੇ ਵੱਲੋਂ, ਤੇ ਹੁਣ ਡਿਜੀਟਲ ਐਕਸ-ਰੇ ਦੇ ਲਈ ਲਿਜਾਇਆ ਜੋ ਵੱਲੋਂ ਕਿਸ ਤਰੀਕੇ ਦੇ ਨਾਲ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕਿਹਾ ਜਾ ਰਿਹਾ ਸੀ ਕਿ ਗੋਲੀ ਨਾਲ ਕਿਸਾਨ ਨੂੰ ਗੋਲੀ ਲੱਗੀ ਹੈ, ਤੇ ਉਸ ਨੂੰ ਲੈ ਕੇ ਜਿਹੜਾ ਕਹਿ ਸਕਦੇ ਹਾਂ ਕਿ ਹੁਣ ਇੱਕ ਵੱਡੀ ਅਪਡੇਟ ਹੈ ਕਿ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਹੁਣ ਡਿਜੀਟਲ ਐਕਸ-ਰੇ ਦੇ ਲਈ ਲਿਜਾਇਆ ਗਿਆ। ਡਿਜੀਟਲ ਐਕਸ-ਰੇ ਕੀਤਾ ਜਾਵੇਗਾ। ਡਿਜੀਟਲ ਐਕਸ-ਰੇ ਦੇ ਵਿੱਚ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਕਈ ਹੱਦ ਤੱਕ ਜਿਹੜੀਆਂ ਨੇ ਉਹ ਕਲੀਅਰ ਹੋ ਜਾਂਦੀਆਂ ਨੇ। ਤੇ ਇਸ ਵੇਲੇ ਇਹ ਤਸਵੀਰ ਰਾਤ ਦੇ ਵੇਲੇ ਦੀ ਹੈ ਔਰ ਇਸ ਵੇਲੇ ਦੀ ਵੱਡੀ ਅਪਡੇਟ ਹੈ ਕਿ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਜਿਹੜਾ ਹੁਣ ਡਿਜੀਟਲ ਐਕਸ-ਰੇ ਦੇ ਲਈ ਲਿਜਾਇਆ ਗਿਆ। ਡਿਜੀਟਲ ਐਕਸ-ਰੇ ਹੋਵੇਗਾ, ਉਸ ਤੋਂ ਬਾਅਦ ਡਾਕਟਰਾਂ ਦੀ ਟੀਮ ਜਿਹੜੀ ਆ ਉਹ ਪੋਸਟਮਾਰਟਮ ਕਰੇਗੀ, ਕਿਉਂਕਿ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਬੂਤ ਦੇ ਤੌਰ ਤੇ ਸਾਹਮਣੇ ਆ ਜਾਂਦੀਆਂ ਨੇ ਔਰ ਉਸ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਗੱਲ ਹੋਵੇ, ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਹੋ ਜਾਂਦੀਆਂ ਨੇ। ਤੇ ਇਸ ਵੇਲੇ ਇਹ ਤਸਵੀਰ ਲਾਈਵ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ PTC News ਤੇ ਕਿ ਕਿਸ ਤਰੀਕੇ ਦੇ ਨਾਲ ਡਿਜੀਟਲ ਐਕਸ-ਰੇ ਲਈ ਮ੍ਰਿਤਕ ਦੇਹ ਨੂੰ ਸ਼ੁਭਕਰਨ ਦੀ ਪਰਿਵਾਰ ਦੇ ਪਿਤਾ ਜਿਹੜੇ ਨੇ ਸ਼ੁਭਕਰਨ ਦੇ ਉਹ ਮੌਜੂਦ ਸੀ। ਉਹ।